ਆ ਮਨਾ ਗਾਫਲਾ, ਮਨਾ ਗਾਫਲਾ, ਛੱਡ ਦੇ ਗਫਲਤਾਂ ਨੂੰ। ਤੂੰ ਕਦੇ ਸੋਚਦਾ ਨਾ ਕਿ ਤੇਰਾ ਫਰਜ਼ ਕੀ ਏ। ਘਾਟਾ ਚੌਵੀ ਹਜ਼ਾਰ ਦਾ ਰੋਜ਼ ਪੈਂਦਾ, ਇਦੋਂ ਵੱਧ ਕੀ ਹੋਵਣਾ ਹਰਜ ਕੀ ਏ। ਜਦੋਂ ਆਪਣੇ ਹੱਥੀਂ ਨਾ ਦਾਨ ਕਰਦਾ, ਅੱਗੇ ਵਾਸਤੇ ਲੱਭਦਾ ਕਰਜ਼ ਕੀ ਏ। ਜੇਕਰ ਗੁਰੂ ਉਪਦੇਸ਼ ਨਾ ਮੰਨਿਆ ਤੂੰ, ਤੈਨੂੰ ਹੋਰਾਂ ਨੇ ਸਕਣਾ ਵਰਜ ਕੀ ਏ। ਮੱਕੇ ਗਿਆ ਤਾਂ ਇੱਟਾਂ ਵੇਖੀਆਂ, ਗੰਗਾ ਗਿਆ ਤਾਂ ਪਾਣੀ। ਬੁੱਲੇ ਸ਼ਾਹ ਰੱਬ ਅੰਦਰੋਂ ਪਾਇਆ, ਮੇਰੀ ਮੁੱਕ ਗਈ ਆਉਣੀ ਜਾਣੀ, ਮੇਰੀ ਮੁੱਕ ਗਈ ਆਉਣੀ ਜਾਣੀ।
ਸੰਤ ਸ਼ਰਨ ਪਿਆਰੀ ਬਿਰਲੇ ਪਛਾਣਦੇ, ਮਹਿਮਾ ਸਾਧੂਆਂ ਦੀ ਨਿਆਰੀ ਵੇਦਾ ਵੀ ਨਾ ਜਾਣਦੇ। ਮਹਿਮਾ ਸਾਧੂਆਂ ਦੀ ਨਿਆਰੀ ਵੇਦ ਵੀ ਨਾ ਜਾਣਦੇ। ਸੰਤ ਭਗਤ ਕਹਾਉਂਦੇ, ਸੰਤ ਭਗਤ ਕਹਾਉਂਦੇ, ਜਿਹਦੇ ਸਿਆਣੇ ਪਿਤਾ ਮਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਬਰਮਾ ਦੇ ਪੁੱਤ ਚਾਰੇ ਪੂਰੇ ਸੰਤ ਕਹਾਉਂਦੇ, ਤੀਨ ਲੋਕ ਵਿੱਚ ਜਾ ਕੇ ਰਾਗ ਬਾਣੀ ਦਾ ਸੁਣਾਉਂਦੇ ਆ। ਤੀਨ ਲੋਕ ਵਿੱਚ ਜਾ ਕੇ ਰਾਗ ਬਾਣੀ ਦਾ ਸੁਣਾਉਂਦੇ ਆ। ਚਾਰੇ ਭਾਈ ਇਕੱਠੇ ਰਹਿੰਦੇ ਆ, ਚਾਰੇ ਭਾਈ ਇਕੱਠੇ ਰਹਿੰਦੇ ਆ, ਉਹਨਾਂ ਵਿੱਚ ਕਿੱਡੀ ਗਿਆਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਪੁੱਤਾ ਮਾਮਾ ਨੂੰ ਪਿਆਰੇ, ਸੰਤਾ ਪਿਆਰੇ ਰੱਬ ਨੂੰ, ਜਿੱਥੇ ਚਰਨ ਟਿਕਾਉਂਦੇ ਤਾਰ ਦਿੰਦੇ ਸਭ ਨੂੰ। ਜਿੱਥੇ ਚਰਨ ਟਿਕਾਉਂਦੇ ਤਾਰ ਦਿੰਦੇ ਸਭ ਨੂੰ। ਜਿਹਨੇ ਸੰਤਾਂ ਨੂੰ ਮਨਾਇਆ, ਜਿਹਨੇ ਸੰਤਾਂ ਨੂੰ ਮਨਾਇਆ, ਬੇੜਾ ਡੁੱਬਦਾ ਬਚਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸਾਧੂ ਹਰ ਵੇਲੇ ਰੱਬਾ ਦਾ ਧਿਆਨ ਧਰਦੇ, ਰਹਿੰਦੇ ਮਸਤ ਦੀਵਾਨੇ ਨਾ ਕਿਸੇ ਤੋਂ ਡਰਦੇ ਆ। ਰਹਿੰਦੇ ਮਸਤ ਦੀਵਾਨੇ, ਨਾ ਕਿਸੇ ਤੋਂ ਡਰਦੇ ਆ। ਮੋਹ ਮਾਇਆ ਦੇ ਤਿਆਗੀ ਆ, ਮੋਹ ਮਾਇਆ ਦੇ ਤਿਆਗੀ ਆ, ਡਰ ਮੌਤ ਦਾ ਮਿਟਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਚੱਲ ਵਿਸ਼ਨੂੰ ਮਹੇਸ਼ ਸਾਧੂਆਂ ਦੇ ਦਰ ਆਉਂਦੇ, ਮੁਖੋਂ ਕਰਕੇ ਬਚਨ ਸਾਧੂ ਯੁੱਗ ਪਲਟਾਉਂਦੇ। ਮੁਖੋਂ ਕਰਕੇ ਬਚਨ ਸਾਧੂ ਯੁੱਗ ਪਲਟਾਉਂਦੇ। ਜਿੱਥੇ ਚਰਨ ਟਕਾਉਂਦੇ, ਜਿੱਥੇ ਚਰਨ ਟਕਾਉਂਦੇ, ਉਥੀ ਸਵਰਗ ਬਣਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਹੈ ਮੁਕਤੀ ਦਾ ਦਾਤਾ।
ਸੱਚ ਖੰਡ ਵਿੱਚੋਂ ਬਾਣੀ ਕੋਲ ਸਾਧੂਆਂ ਦੇ ਆਈ, ਦੇਵੀ ਦੇਵਤੇ ਵੀ ਕਹਿੰਦੇ ਧੰਨ ਸੰਤਾਂ ਦੀ ਕਮਾਈ। ਦੇਵੀ ਦੇਵਤੇ ਵੀ ਕਹਿੰਦੇ ਧੰਨ ਸੰਤਾਂ ਦੀ ਕਮਾਈ। ਸੋਮਾ ਪਾਣੀ ਦਾ ਬਹਾ ਕੇ, ਸੋਮਾ ਪਾਣੀ ਦਾ ਬਹਾ ਕੇ ਅੰਧਿਆਂ ਨੂੰ ਰਾਹ ਪਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸਾਧੂ ਅਤੇ ਰੱਬ ਵਿੱਚ ਨਾ ਕੋਈ ਭੇਦ ਜਾਪਦਾ, ਸੌਦਾ ਬਹੁਤਾ ਮਹਿੰਗਾ ਹੁੰਦਾ ਸੰਤਾਂ ਦੇ ਮਲਾਪ ਦਾ। ਸੌਦਾ ਬਹੁਤਾ ਮਹਿੰਗਾ ਹੁੰਦਾ ਸੰਤਾਂ ਦੇ ਮਲਾਪ ਦਾ। ਨਿਤ ਸਾਧੂਆਂ ਦੇ ਅੱਗੇ, ਨਿਤ ਸਾਧੂਆਂ ਦੇ ਅੱਗੇ ਰਹਿੰਦੀ ਝੁਕਦੀ ਵਿਧਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਹੈ ਮੁਕਤੀ ਦਾ ਦਾਤਾ।
ਜੇ ਤੂੰ ਰੂਪ ਚਮਕੌਰਾ ਕਰੇ ਸਾਧੂਆਂ ਦਾ ਮੇਲਾ, ਲੈ ਕੇ ਜੱਗ ਚੋਂ ਵਡਿਆਈਆਂ ਰੱਖਾ ਜਨਮ ਸਹੇਲਾ। ਲੈ ਕੇ ਜੱਗ ਚੋਂ ਵਡਿਆਈਆਂ ਰੱਖਾ ਜਨਮ ਸਹੇਲਾ। ਇੱਕ ਸੋਹਣੇ ਰਾਗ ਵਿੱਚ, ਇੱਕ ਸੋਹਣੇ ਰਾਗ ਵਿੱਚ ਛੰਦ ਤੀਰਥ ਗਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਪਰਮ ਤੇ ਸਨਮਾਨਯੋਗ ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ, ਆਪ ਧੰਨਤਾ ਦੇ ਯੋਗ ਵਧਾਈ ਦੇ ਪਾਤਰੋਂ ਵਡਭਾਗੇ ਹੋ। ਆਓ ਸਿੱਖ ਸੰਗਤ ਜੀ, ਇੱਕ ਵਾਰ ਫਤਿਹ ਦੀ ਸਾਂਝ ਪਾ ਦਈਏ। ਇੱਕ ਸ਼ਾਇਰ ਨੇ ਫਤਿਹ ਬਾਰੇ ਦੋ ਲਾਈਨਾਂ ਲਿਖਿਆ। ਸ਼ਾਇਰ ਲਿਖਦਾ ਹੈ, ਮਾਨ ਸੋਨੇ ਨੇ ਕੀਤਾ ਸਨੱਪਦਾ ਸੀ ਤਾਂ ਹੀ ਰੱਤੀ ਸੰਗ ਰਿਹਾ ਹੈ। ਜੁੱਖ ਭੈੜਾ ਕੌੜੀ ਬੇਲ ਕਰੇਲੇ ਦੀ ਫਲ ਦੇਵੇ, ਬਿਨਾਂ ਫੁੱਲਾਂ ਤੋਂ ਰੋਹੀ ਦਾ ਰੁੱਖ ਭੈੜਾ, ਬਿਨਾਂ ਆਦਲ ਇਨਸਾਫ ਸਰਕਾਰ ਭੈੜੀ, ਦਇਆ ਧਰਮ ਤੋਂ ਬਿਨਾਂ ਮਨੁੱਖ ਭੈੜਾ, ਜਿਹੜਾ ਵਾਹਿਗੁਰੂ ਸ਼ਬਦ ਨਾ ਕਹੇ ਪੰਛੀ, ਬਿਨਾਂ ਨਾਮ ਤੋਂ ਬੰਦੇ ਦਾ ਮੁਖ ਭੈੜਾ।
ਮੁਖ ਭੈੜਾ।
ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ, ਆਪ ਧੰਨਤਾ ਦੇ ਯੋਗ ਵਧਾਈ ਦੇ ਪਾਤਰੋਂ ਵਡਭਾਗੇ ਹੋ। ਸਾਹਿਬ ਦੀ ਬਾਣੀ ਕਹਿੰਦੀ ਹੈ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧਿਰਗ ਜੀਵੇ ਧਿਰਗ ਜੀਵਾਸ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਖਾਸ। ਇਸੇ ਕਰਕੇ ਆਪ ਜੀ ਵਡਭਾਗੇ ਹੋ। ਆਓ ਸਿੱਖ ਸੰਗਤ, ਸਮਾਂ ਨਹੀਂ, ਸਮਾਂ ਬਹੁਤ ਥੋੜਾ ਹੈ, ਵਿਚਾਰ ਕਰਨ ਨੂੰ ਬੜਾ ਚਿੱਤ ਕਰਦਾ ਹੈ। ਇੱਕੋ ਕਾਵਿ ਰਚਨਾ ਪੇਸ਼ ਕਰਨੀ ਹੈ। ਹੁਣੇ ਹੁਣੇ ਸਿੱਖ ਕੌਮ ਨੇ ਜਿੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ, ਸ਼ਤਾਬਦੀ ਪੁਰਬ ਮਨਾਇਆ ਨਾ, ਇੱਕੋ ਕਾਵਿ ਰਚਨਾ ਪੇਸ਼ ਕਰਨੀ ਹੈ, ਧਿਆਨ ਦਿਓ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਧਰਮ ਦੇ ਲਈ, ਅਣਖ ਦੇ ਲਈ, ਗੈਰਤ ਦੇ ਲਈ ਪੰਜ ਗੁਰਸਿੱਖਾਂ ਨੂੰ ਨਾਲ ਲੈ ਕੇ ਸਤਿਗੁਰ ਦਿੱਲੀ ਵੱਲ ਗਏ ਆ, ਜਿਨ੍ਹਾਂ ਦੇ ਵਿੱਚ ਭਾਈ ਮਤੀ ਦਾਸ ਸਾਹਿਬ ਜੀ, ਭਾਈ ਸਤੀ ਦਾਸ ਸਾਹਿਬ ਜੀ, ਭਾਈ ਦਿਆਲਾ ਸਾਹਿਬ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਸਾਹਿਬ ਜੀ। ਜਦੋਂ ਕਹਿੰਦੇ ਦਿੱਲੀ ਦੇ ਦਰਬਾਰ ਦੇ ਵਿੱਚ ਉਹਨਾਂ ਜ਼ਾਲਮਾਂ ਨੇ ਕੀ ਕੀਤਾ, ਸਤਿਗੁਰਾਂ ਦੇ ਨਾਲ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ। ਆਖਰਕਾਰ ਮਤਾ ਭਗਾਇਆ ਗਿਆ, ਜੇਕਰ ਗੁਰੂ ਤੇਗ ਬਹਾਦਰ ਸਾਹਿਬ ਦੀਨ ਕਬੂਲ ਨਹੀਂ ਕਰਦੇ ਨਾ, ਪਹਿਲਾਂ ਇਹਨਾਂ ਦੇ ਸਿੱਖਾਂ ਨੂੰ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਪਹਿਲਾ ਨੰਬਰ ਭਾਈ ਮਤੀ ਦਾਸ ਸਾਹਿਬ ਜੀ ਦਾ ਲਗਾਇਆ ਗਿਆ। ਭਾਈ ਮਤੀ ਸਾਹਿਬ ਨੂੰ ਸੱਦਿਆ ਗਿਆ, ਪੁੱਛਿਆ ਗਿਆ, ਕਹਿਣ ਲੱਗੇ ਜੇਕਰ ਦੀਨ ਕਬੂਲ ਕਰ ਲਵੇਗਾ ਨਾ, ਤੇਰੀ ਸੁੰਦਰ ਜਵਾਨੀ ਆ, ਦੁਨੀਆ ਦੀ ਧਨ ਦੌਲਤ, ਦੁਨੀਆ ਦੇ ਸੁੱਖ ਆਰਾਮ ਤੇਰੇ ਚਰਨਾਂ ਵਿੱਚ ਅਰਪਣ ਕਰ ਦਿੱਤੇ ਜਾਣਗੇ। ਜੇਕਰ ਦੀਨ ਕਬੂਲ ਨਹੀਂ ਕਰੇਗਾ ਨਾ, ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਭਾਈ ਸਾਹਿਬ ਨੂੰ ਲਾਲੀਆਂ ਚੜ੍ਹ ਗਈਆਂ। ਮੁਖ ਵਿੱਚੋਂ ਸ਼ਬਦ ਪੜ੍ਹਦਾ ਹੈ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਭਰਾ ਹਮਾਰੇ ਵਾਰ। ਭਾਈ ਸਾਹਿਬ ਜੀ ਨੂੰ ਜਦੋਂ ਕਹੇ ਦੋ ਫੱਟਿਆਂ ਵਿੱਚ ਬੰਨ੍ਹ ਦਿੱਤਾ ਗਿਆ, ਸਤਿਗੁਰੂ ਦੇ ਅੰਤਮ ਦਰਸ਼ਨ ਕਰਕੇ ਸਤਿਗੁਰ ਤੋਂ ਆਗਿਆ ਲੈਤੀ ਹੈ। ਉਧਰ ਜ਼ਾਲਮਾਂ ਨੇ ਦੋ ਜਲਾਦ ਖੜੇ ਕੀਤੇ ਹੈ, ਜਲਾਦ ਆਰਾ ਲੈ ਕੇ ਆਏ। ਭਾਈ ਮਤੀ ਦਾਸ ਹੈ ਜੀ ਮੁਖ ਵਿੱਚੋਂ ਗੁਰਬਾਣੀ ਦਾ ਜਾਪ ਕਰਦਾ ਹੈ ਅਤੇ ਦੋ ਜਲਾਦ ਚੀਰਨਾ ਸ਼ੁਰੂ ਹੈ ਤਾਂ ਕੀਤਾ ਸੀ।
ਕਰਨ ਵਾਸਤੇ ਪੰਥ ਦੀ ਧੌਣ ਉੱਚੀ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਬਚਿੱਤਰ ਨਾਟਕ ਸੀ ਐਸਾ ਖੇਲ ਗਿਆ ਓ, ਆ ਸਾਰੀ ਦੁਨੀਆ ਦੇ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ, ਪਿਆਰੇ ਪਿਤਾ ਦੇ ਤਾਈਂ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ ਪੁੱਤਾਂ ਵੱਲ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ। ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ।
ਮੁੱਲਾ ਕਾਜੀ ਆਣ ਕੇ ਸੀ ਫਤਵਾ ਲਾਇਆ, ਆਰੇ ਦੇ ਨਾਲ ਚੀਰਨਾ ਮੁਖੋਂ ਫਰਮਾਇਆ ਜੀ ਫਰਮਾਇਆ।
ਹੋ ਗਿਆ ਖੜਾ ਜਲਾਦ ਜੀ ਪਾਪੀ ਹਤਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਮੂੰਹ ਵਿੱਚ ਆ ਕੇ ਮੌਤ ਦੇ ਕਿਉਂ ਦੁੱਖ ਉਠਾਵੇਂ, ਕਰ ਲੈਂਦੀ ਨ ਕਬੂਲ ਜੇ ਰੱਜ ਉਮਰ ਹੰਢਾਵੇਂ, ਉਮਰ ਹੰਢਾਵੇਂ।
ਓ ਵਾਹਿਗੁਰੂ ਵਾਹਿਗੁਰੂ ਬੋਲਦਾ, ਵਾਹਿਗੁਰੂ ਵਾਹਿਗੁਰੂ ਬੋਲਦਾ ਸਤਿਗੁਰ ਦਾ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਸ਼ੇਰ ਭਮੱਕੜ ਸੂਰਮੇ ਮਰਨੋਂ ਨਾ ਡਰਦੇ, ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ, ਹਾਂਜੀ ਵਰਦੇ।
ਜਿਉਂਦੇ ਜੀ ਹਨ ਤਿਆਗ ਦੇ ਸਭ ਕੂੜ ਪਸਾਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਐਸੇ ਪੁੱਤਰ ਜਨਮ ਦੀਆਂ ਧੰਨ ਹਣਿਓ ਮਾਵਾਂ, ਮੜੀਆਂ ਤੇ ਪੁੱਲ ਝਾੜਦੇ ਜੀ ਸਦਕੇ ਜਾਵਾਂ, ਸਦਕੇ ਜਾਵਾਂ।
ਇੱਕ ਮਾਰਗ ਤੇ ਚੱਲਦੇ ਛੱਡ ਮਹਿਲ ਮਨਾਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਮਤੀ ਦਾਸਿਓ ਬੋਲਿਆ, ਗੱਲ ਸੁਣੀ ਜਲਾਦਾ, ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ, ਪੂਰਾ ਵਾਦਾ।
ਓ ਸਿਰ ਚੋਂ ਵਗਦਾ ਖੂਨ ਦਾ, ਸਿਰ ਚੋਂ ਵਗਦਾ ਖੂਨ ਦਾ ਸੀ ਤੇਜ ਫੁਹਾਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਦੇਖ ਜੱਲਾਦ ਠਠੰਬਰਿਆ, ਸਿੱਖ ਮੂਲ ਨ ਡੋਲੇ, ਪੰਚਮ ਗੁਰ ਦੇ ਬਾਂਗ ਸਿਦਕ ਤਕੜੀ ਤੇ ਤੋਲੇ, ਹਾਂ ਜੀ ਤੋਲੇ।
ਤੀਰਥ ਤੇ ਚਮਕੌਰ ਰੂਪ ਦਾ ਸ਼ਬਦ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਧਰ ਕੇ ਆਰਾ।
ਜਦੋਂ ਦੋਏ ਜਲਾਦਾਂ ਨੇ ਭਾਈ ਮਤੀ ਦਾਸ ਸਾਹਿਬ ਨੂੰ ਚੀਰਨਾ ਸ਼ੁਰੂ ਕਰ ਦਿੱਤਾ ਨਾ, ਭਾਈ ਸਾਹਿਬ ਨੇ ਜਪਜੀ ਸਾਹਿਬ ਦਾ ਜਾਪ ਸ਼ੁਰੂ ਕਰ ਦਿੱਤਾ। ਕਹਿੰਦੇ ਚੀਰ ਦੋ ਫਾੜ ਕਰ ਦਿੱਤੇ ਗਏ, ਜਪਜੀ ਸਾਹਿਬ ਦਾ ਜਾਪ ਵੀ ਸੰਪੂਰਨ ਹੈ, ਸ਼ਲੋਕ ਹਜੇ ਬਾਕੀ ਸੀ। ਦੋਏ ਫਾੜਾਂ ਦੇ ਵਿੱਚ ਆਵਾਜ਼ ਆ ਰਹੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਆਓ ਸਿੱਖ ਸੰਗਤ ਜੀ, ਇੰਨਾ ਕੁ ਸਮਾਂ ਸੀ, ਇੱਕ ਵਾਰ ਫਤਿਹ ਦੀ ਸਾਂਝ ਪਾ ਦਿਓ। ਜਿੰਨੀਆਂ ਸਿੱਖ ਸੰਗਤਾਂ ਵੱਲੋਂ ਖਜ਼ਾਨੇ ਵਿੱਚੋਂ ਮਾਇਆ ਇਸ ਸਤਿਗੁਰ ਖਜ਼ਾਨੇ ਭਰਪੂਰ ਖਣ ਕਮਾਈ ਚ ਵਾਧੇ, ਪਰਿਵਾਰ ਸੁਖ ਸ਼ਾਂਤੀ ਬਖਸ਼ਣ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।